ਜਦੋਂ ਨਹੀਂ, ਜਦੋਂ ਬੱਚਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ, ਜਦੋਂ ਕਰੂੰਗੇ ਤੁਸੀਂ ਦੱਸੋ ਮੈਨੂੰ।
ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ, ਤੁਸੀਂ ਆਏ ਚਾਰ ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ ਜੀ?
ਇਹਨਾਂ ਨੇ ਇਹਨਾਂ ਨੇ ਨਹੀਂ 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 ਨਹੀਂ, ਮੈਂ ਮੈਂ ਕੰਮ ਕਰਾਵਾਂ ਜਦ ਖਰੜ ਚ ਮੈਂ ਕਿਹੜੇ ਕਿਹੜੇ
ਨਹੀਂ, ਸਾਡੇ ਏਰੀਆ ਦੇ ਗਣਾਓ, ਸਾਡੇ ਦੇ ਗਣਾਓ
ਨਹੀਂ, ਸਾਡੇ ਗਣਾ ਦੋ ਜੀ।
ਮੈਂ ਕੰਮ ਕਰਾਉਣਾ।
ਤੁਹਾਡੇ। ਮੈਡਮ
ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੋ ਮਹੀਨਿਆਂ ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, ਦੋ ਮਹੀਨੇ, ਦੋ ਦੋ ਮਹੀਨਿਆਂ ਚ ਨਹੀਂ, ਮੈਂ ਕਹਿੰਨੀ ਆ ਵੀ ਦੋ ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ। ਚਲੋ ਮੈਡਮ, ਦੋ ਦੋ ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
ਦੋ ਮਹੀਨੇ ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ। ਹੁਣ ਸਾਡੀ ਕਮੇਟੀ ਬਣੀ, ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਦੀ। ਤੁਹਾਡੀਆਂ ਨਿਕਾਸੀ ਦਾ ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ,
ਮੈਡਮ, ਪਾਵਰ ਦਿਖਾਓ ਤਾਂ ਸਹੀ ਜੀ ਮੜੀ ਜੀ।
ਚੱਲ ਕੋਈ ਨਹੀਂ, ਸੁਣ ਤਾਂ ਸਹੀ,
ਮੈਂ ਕੋਈ ਤਰਸ਼ੂਲ ਚਲਾ ਦਾ ਪਾਵਰ
ਹੁਣ ਪਰਮਾਤਮਾ
ਸੁਣ ਤਾਂ ਲਈਏ।
ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ ਦਾਂ।
ਨੇ ਕੰਮ ਵੀ ਜਲਦੀ।
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਇੱਕ ਮਿੰਟ, ਮੇਰੀ ਮੇਰੀ
ਮੈਡਮ ਜੀ, ਚਾਰ ਸਾਲ ਹੋ ਗਏ, ਸਾਲ ਸਾਡਾ ਸਰਕਾਰ ਨੂੰ ਰਹਿ ਕੇ ਮੁੜ ਕੇ ਆਵੇ ਨਾ ਆਵੇ, ਫਿਰ ਦੱਸੋ ਕਿਹਦਾ ਜਾਵੇ ਅਸੀਂ?
ਕਹਿੰਦੇ ਵਧੀਆ ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ ਜੀ, ਜਿਆਦੇ ਭਰ ਗਈ ਉਹ ਮੈਂ ਟੋਬਾ ਕਰੇ।
ਬਹੁਤ ਵਧੀਆ ਪਰਫਾਰਮੈਂਸ ਹੈ, ਨੰਬਰ ਇੱਕ।
ਨਹੀਂ, ਦੱਸੋ ਹੀ ਕੌਣ ਕ- ਕਦੋਂ ਕਰੂੰਗੇ ਕੰਮ?
ਬਹੁਤ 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 ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ, ਹੁਣ ਤੁਹਾਡੇ ਕੰਮ
ਚਾਰ ਸਾਲ ਹੋ ਗਏ ਜੀ। ਹਾਂਜੀ, ਚਲੋ ਮੈਡਮ, ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, ਦੋ ਮਹੀਨੇ ਵਿੱਚ ਕਰ ਦੋ ਕੰਮ।
ਕਮੇਟੀ ਦਾ ਜੇ ਹੁਣ ਅਗਲੀ ਦੋ ਮਹੀਨਿਆਂ ਚ ਕਰਤਾ ਤਾਂ ਤੁਸੀਂ ਮੰਨੋਗੇ?
ਮੰਨੂਗੇ ਜੀ।
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਤੁਸੀਂ ਮੈਨੂੰ ਸਾਰੇ ਹਲਕੇ ਨੇ ਪਾਈ ਹੈ, ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਹੈ ਮੈਡਮ, ਜਿੱਤੇ ਤਾਂ ਤੁਸੀਂ ਆਏ ਹੋ ਨਾ, ਪਿ- ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ।
ਨਹੀਂ, ਫੇਰ ਪਿੰਡ ਨਾਲ ਕਿਆ ਨਾਰਾਜ਼ਗੀ ਉਹ ਪੁੱਛ ਰਹੇ ਜੀ।
ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ ਜੀ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਪੰਜ ਰਸਤੇ ਲੱਗਦੇ ਜੀ, ਇੱਕ ਜਾਣੇ ਵਾਲਾ ਕੋਈ ਵੀ ਨਹੀਂ ਹੈ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें, ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ ਹੋਵੇ ਜੀ?
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ
ਕਾਗਜ਼ਾਂ ਵਿੱਚ ਹੀ ਹੈ ਜੀ।
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲੇ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਇਹ ਵੀ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘਦੇ ਜਾਓਗੇ ਕਿਤੇ, ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ, ਦੱਸੋ ਕਿਆ ਕरें। ਮੈਡਮ ਕਹਿੰਦੇ ਗੜਕ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ ਦਸ ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ ਮੇਰੀ ਗੱਲ ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆਹ।
ਹਾਂਜੀ ਹਾਂ,
ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਅੱਜ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ।
ਪਾਣੀ ਦਾ ਮੇਨ
ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ, ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਹੈ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਸ- ਪੱਟੀ ਵੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਆ ਸਾਰਾ ਕੁਝ, ਮੈਂ ਕਰਵਾ
ਮੈਡਮ ਜੀ, ਕਦੋਂ ਕਦੋਂ ਬਣੂਗੇ ਜੀ, ਦੱਸੋ? ਅਸੀਂ ਮੈਨੂੰ ਚਾਰ ਮੈਡਮ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ
ਉਹ ਕਿਉਂ ਦੋ
ਤੁਸੀਂ ਹੁਣ ਆਏ ਆ, ਪਹਿਲਾਂ ਮੈਡਮ ਨੇ
ਗੜਕ।
ਉਹ ਹੁਣ ਤਾਂ ਪ੍ਰਧਾਨ
ਉਹ
ਇਹੀ ਕਿਹਾ
ਬਣੀ ਹੈ।
ਬਾਈ, ਮੈਨੂੰ ਤਾਂ ਤਿੰਨ ਚਾਰ ਸਾਲ ਹੋ ਗਏ ਧੱਕੇ ਖਾਂਦੇ ਨੂੰ, ਦੱਸੋ ਜੀ ਕਿਹੜੀ ਨੂੰ
ਦੋ ਮਹੀਨੇ ਦਾ ਹੋਏ ਕਮੇਟੀ ਬਣੀ
ਉਹ ਦੋ
ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਕੰਮ ਪਾਸ ਤਾਂ ਹੋ
ਕਦੋਂ ਕਦੋਂ ਹੋਗੇ?
ਜਿਹੜਾ ਤਾਂ
ਜਦੋਂ ਕਦੋਂ ਜਦੋਂ ਨਹੀਂ, ਜਦੋਂ ਬੱਚਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ, ਜਦੋਂ ਕਰੂੰਗੇ ਤੁਸੀਂ ਦੱਸੋ ਮੈਨੂੰ।
ਮੈਡਮ
ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ, ਤੁਸੀਂ ਆਏ ਚਾਰ ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ
ਇਹਨਾਂ ਦੇ ਇਹਨਾਂ ਦੇ ਨਹੀਂ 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 ਮੈਂ ਮੈਂ ਕੰਮ ਕਰਾਵਾਂ ਖਰੜ 'ਚ ਮੈਂ ਕਿਹੜੇ ਕਿਹੜੇ
ਨਹੀਂ, ਸਾਡੇ ਏਰੀਏ ਦੇ
ਨਹੀਂ, ਸਾਡੇ ਗਣਾ ਦੋ
ਕਰਾਏ
ਗਣਾਓ, ਸਾਡੇ ਦੇ ਗਣਾਓ
ਜੀ।
ਮੈਂ ਕੰਮ।
ਤੇਰਾਂ ਨੰਬਰ ਵਾਰਡ ਦਾ ਗਿਣਾ ਦਿਓ ਜੀ।
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਏ ਦਾ ਗਿਣਾ ਦਿਓ।
ਨਹੀਂ ਆਉਨੇ ਤੁਸੀਂ ਜ਼ਰੂਰ
ਚਲੋ
ਮੈਂ ਇੱਕ ਗੱਲ ਦੱਸਦੀ ਆ, ਆ ਆ
ਖਰੜ ਆਉਨੇ ਆ, ਪਰ ਇੱਧਰ ਨਹੀਂ
ਤੇਰਾਂ ਨੰਬਰ ਵਾਰਡ ਦਾ ਦੱਸ ਦਿਖਵਾ ਦਿਓ ਜੀ।
ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ, ਮੈਂ ਤੁਹਾਡੇ ਮੈਡਮ
ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੋ ਮਹੀਨਿਆਂ 'ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, ਦੋ ਮਹੀਨਿਆਂ 'ਚ, ਦੋ ਦੋ ਮਹੀਨਿਆਂ 'ਚ ਨਹੀਂ, ਮੈਂ ਕਹਿੰਨੀ ਆ ਵੀ ਦੋ ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ, ਤੁਹਾਡਾ ਨਿਕਾਸੀ
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ। ਚਲੋ ਮੈਡਮ, ਦੋ ਦੋ ਮਹੀਨੇ ਵਿੱਚ ਗਿਣਾ ਦਿਓ ਜੀ। ਦੱਸੋ, ਗੜਕਾ ਨਹੀਂ ਦਿਆ ਜੀ, ਗੜਕਾ ਜੀ।
ਦੋ ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ, ਦੇ ਹੀ ਨਹੀਂ, ਪੁੱਛ ਲਓ ਮੈਡਮ
ਉਹ ਗਟਕਾ ਲੈ ਲਓ, ਲੈ ਲਓ ਗਟਕਾ।
ਐਮਸੀ।
ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ ਪਵਾਇਆ।
ਦੇ ਨਹੀਂ ਜੀ।
ਇੱਕ ਟਿੱਪਰ ਵੀ ਨਹੀਂ ਲਿਆ ਜੀ, ਇੱਕ ਟਿੱਪਰ ਆਪਣੇ ਪੈਸਿਆਂ ਤੇ ਖਿਲਵਾਏ ਜੀ।
ਐਮਸੀ ਮੈਮ ਹਿੰਦੁਸਤਾਨੀ ਟਰਨ ਵਾਲਿਆਂ ਨੂੰ ਕਹਿੰਦਾ ਪੰਜ ਸੌ ਪੰਜ ਸੌ ਹਜ਼ਾਰ ਨਾਲ
ਕਦੋਂ ਵੀਰੇ,
ਮੇਰੀ ਤਾਂ ਜਾਨ
ਸੜਕ ਬਣਾ ਲੈਣੀ।
ਕਦੋਂ ਦੱਸੋ ਸੀ, ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
ਤੁਸੀਂ ਮੇਰੇ ਤੋਂ ਦੋ ਮਹੀਨੇ ਦਾ ਰਿਕਾਰਡ ਮੰਗੋਗੇ
ਚਲੋ ਹੁਣ ਫੇਰ ਲੈ ਲਓ ਟਾਈਮ ਹੋਰ ਕਾ
ਮੈਡਮ ਜੀ, ਤੁਸੀਂ
ਪਤਾ ਮੇਰੀ
ਕਰਾ ਰਹੇ।
ਮੈਡਮ ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਨੇ ਗੜਕਾ ਨਹੀਂ ਦਿਆ। ਚਲੋ ਤੁਸੀਂ ਦੱਸ ਦਿਓ ਜੀ।
ਵੀਰੇ ਮੇਰੀ ਗੱਲ ਸੁਣੋ, ਬਾਹਲਾ ਆਪਾਂ ਐ ਨੀ ਦੇਖਣਾ ਵੀ ਚਾਰ
ਹਾਂਜੀ, ਤੁਸੀਂ ਦੱਸ ਦਿਓ ਜੀ। ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ, ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨੀ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ।
ਜੀ ਮੈਂ ਤਾਂ ਤੁਸੀਂ ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ ਦੇ ਗੇਟ ਤੇ ਦੇਖੋ, ਗੜਕਾ ਗਿਰਿਆ ਹੋਇਆ।
ਮੈਂ ਤੁਹਾਨੂੰ ਇੱਕ ਗੱਲ ਦੱਸ, ਪਿਛਲੇ ਤਿੰਨ ਸਾਲਾਂ ਚ ਬਤੌਰ ਐਮਐਲਏ, ਇੱਕ
ਮੈਂ ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਿਆ।
ਇੱਕ ਮਿੰਟ ਅੱਜ ਵੀਰੇ, ਯਾਰ ਇੱਕ
ਮਿੰਟ, ਇੱਕ ਮਿੰਟ,
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਮਿੰਟ, ਯਾਰ ਇੱਕ ਮਿੰਟ ਗੱਲ ਤਾਂ ਸੁਣ ਲਓ।
ਚੱਲ ਕੋਈ ਨੀ, ਸੁਣ ਲਓ ਇੱਕ ਮਿੰਟ।
ਬਤੌਰ ਐਮਐਲਏ ਤੁਹਾਡੇ ਸੱਤਰ ਸਾਲਾਂ 'ਚ ਉਹ ਪ੍ਰੋਜੈਕਟ ਨਹੀਂ ਆਏ, ਕਜੌਲੀ ਵਾਟਰ, ਦੋ ਵੱਡੇ ਐ, ਤਿੰਨ ਵੱਡੇ ਐਸਟੀਪੀ,
ਬਸ ਪੁੱਤ ਸਾਰ ਲੈ,
ਹਾਂਜੀ
ਦੋ ਗ੍ਰਿਡ, ਚਾਰ ਸੌ ਟਰਾਂਸਫਾਰਮਰ, ਇਹ ਬਤੌਰ ਐਮਐਲਏ ਮੈਂ ਚੀਜ਼ਾਂ ਲੈ ਕੇ।
ਕਿਆ ਦੇਖਣਾ ਤਾਂ ਮੇਲਾ ਏ। ਮੈਮ ਸਾਡੇ ਵੀ ਲਾਓ।
ਇੱਕ ਮਿੰਟ ਰੁਕ ਜਾਓ ਵੀਰੇ, ਮੈਂ ਲਵਾ।
ਇੱਕ ਟਰਾ ਚਲੋ ਤੁਸੀਂ ਕੰਪਲੀਟ ਕਰ ਲਓ।
ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ, ਜਦੋਂ ਕਮੇਟੀ ਹੱਥ 'ਚ ਆ ਗਈ, ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾਂ ਬਣਾਉਣ ਦੀ।
ਢਿੱਲੋਂ ਦਾ ਨੰਬਰ ਆਉਣਾ ਚਾਹੀਦਾ ਗਾ।
ਤੁਹਾਡੀਆਂ ਨਿਕਾਸੀ ਦਾ, ਨਿਕਾਸੀ ਨਹੀਂ ਪਾਵਰ, ਮੈਂ ਹੁਣ ਕੋਈ ਤਰਸ਼ੂਲ ਚਲਾ,
ਮੈਡਮ, ਪਾਵਰ ਦਿਖਾਓ ਤਾਂ ਸਹੀ ਜੀ ਮੜੀ ਜੀ।
ਚੱਲ ਕੋਈ ਨੀ, ਸੁਣ ਤਾਂ ਸਹੀ, ਸੁਣ ਸੁਣ ਤਾਂ ਲਈਏ।
ਮੈਂ ਕੋਈ ਤਰਸ਼ੂਲ ਚਲਾ ਪਾਵਰ ਤੁਹਾਡੀਆਂ ਸੜਕਾਂ ਨਹੀਂ, ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਦਿਖਾ ਦਾਂ।
ਪਰਮਾਤਮਾ ਨੇ ਕੰਮ ਵੀ ਜਲਦੀ।
ਮੈਡਮ ਜੀ, ਉਰੇ ਜੇ ਕੋਈ ਐਮਰਜੈਂਸੀ ਆਂਦੀ, ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਂਦਾ ਉਰੇ, ਦੱਸੋ ਕਿਹਨੂੰ ਬੁਲਾਈਏ?
ਇੱਕ ਮਿੰਟ, ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ।
ਚਲੋ ਉਹਨਾਂ ਦੀ ਉਹਨਾਂ ਦੀ ਗੱਲ ਤਾਂ ਪੂਰੀ ਕਰ ਲੈਣ।
ਕੈਬ ਹੀ ਨਹੀਂ ਆਉਂਦੀ ਇੱਥੇ। ਕੈਬ ਵੀ ਨਹੀਂ ਆਉਂਦੀ ਬਾਈ, ਜੂਨਾ ਬਹੁਤ ਬਣਾ।
ਆ ਮਹੀਨੇ ਅੰਦਰ ਤੁਹਾਡੀ ਆ ਆ ਸੜਕ ਮੈਂ
ਫੋਨ 'ਚ ਸਾਰਾ ਕੁਝ ਸੁਣਦੇ ਜੀ ਰੋਜ਼।
ਦੋ ਮਿੰਟ ਪਹਿਲੇ ਉਹ ਵੀਰਾ ਕਹਿ ਕੇ ਹਟਿਆ, ਉਹ ਵੀਰ ਤੁਹਾਡੀਆਂ ਰਿਕੁਐਸਟਾਂ ਸਾਰੀਆਂ ਸੁਣਦਾ ਹੈ।
ਭਾਈ, ਜਿਹੜਾ ਨਰਕ ਵਿੱਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ।
ਮੈਂ ਨਾ
ਤੁਸੀਂ ਮੇਰੇ ਨਾਲ ਚੱਲੋ, ਜੇ ਕੋਈ ਸੜਕ 'ਤੇ ਲੰਘ ਜਾਵੇ, ਤੁਸੀਂ ਮੇਰੇ ਨਾਲ ਬੈਠੋ, ਆ ਜਾਓ।
ਚਲੋ ਚਲੋ ਬਹੁਤ ਬਹੁਤ ਅੱਛੀ।
ਹੱਲ ਨਿਕਲੂਗਾ ਹੀ ਨਾ ਹੁਣ ਜਦੋਂ ਮੈਂ।
ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਵੀ ਮੇਰੇ ਨਾਲ ਚੱਲ, ਲੰਘ ਕੇ ਦਿਖਾ ਦੇ, ਜੇ ਮੈਂ ਝੂਠ ਬੋਲਦਾ ਹਾਂ
ਟੋਪਾ ਹਰ ਸੜਕ ਜੰਤਰ ਦੱਸ ਦੇਵੇਂ ਨਾ ਤੁਸੀਂ, ਅਸੀਂ ਸਨਮਾਨ ਕਰੂੰਗੇ ਤੁਹਾਡਾ ਪਿੰਡ ਦੇ ਬਤੌਰ ਕਾ।
ਫਿਰ ਉਹੀ ਅਸੀਂ ਮੈਡਮ ਨੂੰ ਕਹਿ ਰਹੇ ਹਾਂ ਨਾ।
ਤੁਸੀਂ ਟੋਪੇ ਹਰ ਸੜਕ ਜੰਤਰ ਦੱਸ ਦੇ ਵੀ ਆਹ ਸੜਕ ਹੈ ਜੀ। ਬਾਈ ਉਹ ਸੜਕ ਤੁਹਾਨੂੰ ਪਤਾ ਆਜ਼ਾਦੀ ਦੇ ਬਾਅਦ ਇੱਕ ਵਾਰੀ ਉਹ ਬਣੀ ਸੀ, ਆਜ਼ਾਦੀ ਦੇ
ਮੈਮ ਤੁਸੀਂ ਉਧਰ
ਵਾਹ, ਕਿਹੜੀ ਵਾਲੀ?
ਬਾਅਦ ਉਹ ਸੜਕ ਨਹੀਂ ਬਣੀ ਹੈ। ਆਹ ਪਿੰਡ ਦੀ ਫਿਰਮੀ ਹੈ ਜੀ ਸੜਕ।
ਇਹ ਬਸ ਆਪਾਂ ਹੁਣ ਰਿਕਾਰਡ ਬਣਾਵਾਂਗੇ।
ਆਪੇ ਹੁਣ
ਆ ਬਣਾ
ਹਾਂ, ਇਹ
ਮੈਡਮ, ਚਾਰ ਸਾਲ ਹੋ ਗਏ, ਸਾਲ ਸਰਕਾਰ ਨੂੰ ਰਹਿ ਕੇ ਮੁੜ ਕੇ ਆਵੇ
ਕਹਿੰਦੇ ਵਧੀਆ
ਟੋਬਿਆਂ ਗਾਦ ਨਾਲ ਭਰ ਕੇ ਨਾ ਇੰਨਾ ਕੁ ਰਹਿ ਗਏ ਜੀ,
ਨਾ ਆਵੇ, ਫਿਰ ਦੱਸੋ ਕਿਹਦਾ ਜਾਵੇ?
ਬਹੁਤ ਵਧੀਆ ਪਰਫਾਰਮੈਂਸ ਹੈ, ਨੰਬਰ ਵਨ।
ਗਾਦ ਭਰ ਗਈ ਮੈਂ ਟੋਬਾ ਕਰੇ।
ਨਹੀਂ, ਦੱਸੋ ਹੀ ਕੌਣ ਕਦੋਂ ਕਰੂੰਗੇ ਕੰਮ?
ਬਹੁਤ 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 ਅੱਛੀ ਪਰਫਾਰਮੈਂਸ ਆ, ਪਰ ਅਸੀਂ ਹੁਣ ਕਮੇਟੀ ਬਣੀ ਹੈ, ਹੁਣ ਤੁਹਾਡੇ ਕੰਮ।
ਚਾਰ ਸਾਲ ਹੋ ਗਏ। ਹਾਂਜੀ, ਚਲੋ ਮੈਡਮ, ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ, ਦੋ ਮਹੀਨੇ ਵਿੱਚ ਕਰ ਦੋ ਕੰਮ।
ਉਹ ਕਮੇਟੀ ਮਾ ਮਤੇ ਵੀ ਪਾਉਣੇ ਬਹੁਤ ਪਾਸ,
ਮੈਡਮ
ਇੱਕ ਮਿੰਟ,
ਸਾਰਾ ਕੁਝ ਪਾਸ ਹੈ ਵੀਰ।
ਭਾਈ ਸਾਡੇ ਤਾਂ ਸਾਰਾ ਹਾਲ ਯਾਰ
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ,
ਹੁਣ ਕਹਿ ਕੇ ਮਹੀਨਾ ਦੇ
ਬਹੁਤ
ਆ ਇੱਕ ਮਿੰਟ ਰੁਕੋ,
ਬੋਲੋ ਮੈਡਮ ਜੀ, ਜਵਾਬ ਦੇ ਦਿਓ।
ਇੱਕ ਮਿੰਟ ਰੁਕੋ। ਅੱਛੀ ਪਰਫਾਰਮੈਂਸ ਆ ਤੁਹਾਡੀ। ਜੇ ਹੁਣ ਅਗਲੀ ਦੋ ਮਹੀਨਿਆਂ ਚ ਕਰ ਦੋਗੇ ਤੁਸੀਂ ਮੰਨੋ?
ਮੰਨੂਗੇ ਜੀ।
ਮੈਡਮ ਜੀ, ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਤੁਸੀਂ ਮੈਨੂੰ ਸਾਰੇ ਹਲਕੇ ਨੇ ਪਾਈ ਹੈ, ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਹੈ ਮੈਡਮ, ਜਿੱਤੇ ਤਾਂ ਤੁਸੀਂ ਹੈ ਹੋ ਹੈ ਨਾ ਜੀ, ਪਿੰਡ ਨੇ ਸਾਰੇ ਨੇ ਜਿਤਾਇਆ ਤੁਹਾਨੂੰ ਜੀ।
ਨਹੀਂ, ਫੇਰ ਪਿੰਡ ਨਾਲ ਕਿਆ ਨਾਰਾਜ਼ਗੀ, ਉਹ ਪੁੱਛ ਰਹੇ ਜੀ।
ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦਿਓ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ ਜੀ।
ਮੈਂ ਤਾਂ ਕਹੀ ਜਾਂਦੀ ਆ ਵੀ ਤੁਹਾਡੀਆਂ ਸੜਕਾਂ ਪਾਸ ਹੋ ਗਈਆਂ।
ਮੈਡਮ ਜੀ, ਸੜਕ ਪਾਸ ਨੂੰ ਕਿਆ ਕरें, ਜਦੋਂ ਉਰੇ ਦੇਖਣੇ ਤਾਂ ਤੁਹਾਨੂੰ ਲੱਗਦਾ ਹੀ ਕੋਈ ਕੰਮ ਹੋਇਆ ਹੋਵੇ ਜੀ।
ਮੈਡਮ, ਸੜਕ ਤਾਂ ਬਣ ਜੂਗੀ ਆ, ਪਾਣੀ ਨਹੀਂ ਨਾ ਨਿਕਲਣਾ।
ਇਹ ਵੀ
ਕਾਗਜ਼ਾਂ ਵਿੱਚ ਹੀ ਹੈ ਜੀ।
ਅਸੀਂ ਇੱਥੇ ਰਹਿ ਰਹੇ, ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਜੀ।
ਹੋ ਜਾਊਗਾ, ਇਹ ਵੀ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ।
ਮੈਮ, ਤੁਸੀਂ ਪ੍ਰੈਸ਼ਰ ਪਾ ਕੇ ਸਭ
ਉਹਨੇ ਤਾਂ ਮਨਾ ਕਰਤੇ
ਦੇਖੋ,
ਤੋਂ ਪਹਿਲਾਂ ਪਾਣੀ
ਬਰਿਆਲੀ ਪਿੰਡ ਨੇ ਵੀਰੇ ਮਨਾ
ਮੈਂ ਤਾਂ
ਸੀਵਰੇਜ ਕੰਪਲੀਟ ਕਰਵਾਓ ਜੀ।
ਕਰਤੇ।
ਆਦਾ ਬੰਬ ਬੰਦ ਆ ਸਾਡੇ ਪਾ, ਹੋਰ ਇੱਕ ਪਾਣੀ।
ਮੈਂ ਤਾਂ ਇਹੀ ਕਹਿ ਰਹੀ ਹਾਂ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਦਿੱਤਾ ਵੀ ਕੰਮ ਹੋ।
ਮੇਰੀ ਗੱਲ ਸੁਣੋ, ਇੱਕ ਗੇੜਾ ਤਾਂ ਮਰਾ ਦਿਓ ਉੱਧਰ ਵਾਲਾ।
ਮੈਂ ਤਾਂ ਬਾਈ ਜੀ ਦੱਸ ਰਹੇ ਹਾਂ।
ਮੈਡਮ, ਉੱਧਰ ਨੂੰ ਆ ਜਾਓ।
ਆ ਦੇਖੋ।
ਉਹ ਸਾਹਮਣੇ ਵਾਲਾ ਦਿਖਾ ਦਿਓ, ਗਟਰ ਲੀਕ ਹੁੰਦਾ ਜਿਹੜਾ।
ਆਪ ਕਹੇ ਵੀ ਹੋਣਾ ਨਹੀਂ, ਪਰ